ਹਾਂਜੀ, ਅੱਜ ਪੂਰਾ ਦਿਨ ਹੋ ਗਿਆ ਬਾਰਿਸ਼ ਪੈਂਦੀ ਨੂੰ, ਦੁਪਹਿਰ ਬਾਰਾਂ ਵਜੇ ਤੋਂ ਬਾਰਿਸ਼। ਬਾਰਿਸ਼ ਦਾ ਖੂਬਸੂਰਤ ਨਜ਼ਾਰਾ। ਬਾਰਿਸ਼ ਦੇ ਵਿੱਚ parhaan ਨੇ ਆਪਣੀ ਦਾਦੀ ਨੂੰ ਫੋਨ ਕਰਕੇ ਡਿਮਾਂਡ ਰੱਖੀ ਆ ਬਈ ਉਹ ਉਹਦੇ ਫੇਵਰੇਟ ਆ ਚੀਜ਼ ਖਾਣ ਵਾਲੀ। ਤੁਹਾਨੂੰ ਦਿਖਾਉਂਦੇ ਆ parhaan ਕੀ ਕਰਦਾ। ਪਹਿਲਾਂ ਤੁਸੀਂ ਬਾਰਿਸ਼ ਦਾ ਆਨੰਦ ਦੇਖੋ, ਖੂਬਸੂਰਤ ਨਜ਼ਾਰਾ ਬਾਰਿਸ਼। ਚਲੋ ਤੁਹਾਨੂੰ ਦਿਖਾਉਂਦੇ ਆ parhaan ਕੀ ਕਰ ਰਿਹਾ। parhaan ਕਿੱਥੇ ਆ ਬਈ? parhaan ਇਹ ਉਹ parhaan ਇਹ ਬੈਠਾ ਵੀ ਦੇਖੋ ਕੀ ਕਰ ਰਿਹਾ। parhaan ਦੀ ਡਿਮਾਂਡ ਸੀਗੀ, ਅੱਜ ਬਾਰਿਸ਼ ਹੋ ਰਿਹਾ, ਬਾਰਿਸ਼ ਦੇ ਵਿੱਚ ਦਾਦੀ ਨੂੰ ਫੋਨ ਕਰਕੇ ਕਹਿੰਦਾ ਵੀ ਮੈਨੂੰ gulgule ਬਣਾ ਕੇ ਦਿਓ, ਤੇ parhaan ਕੋਲ ਹੀ ਬੈਠ ਗਿਆ gulgule ਖਾਣ ਵਾਸਤੇ। parhaan ਕਿਆ ਬਣ ਰਿਹਾ
Google Google
ਹੈ? gulgule ਬਣ ਰਿਹਾ। ਕਿੰਨੇ ਖਾਏਗਾ ਫਿਰ? ਕਿੰਨੇ gulgule ਖਾਣੇ ਆ?
One hundred.
ਇੱਕ ਸੌ। parhaan ਲੈ ਬਈ ਰਸੋਈ ਦੇ ਵਿੱਚ ਹੀ ਨਾ ਕੋਲੇ ਬੈਠ ਗਿਆ gulgule ਖਾਣ ਵਾਸਤੇ। ਗਰਮ ਗਰਮ gulgule ਖਾਏਗਾ ਹੈਂ? ਇਹ ਬਣ ਰਹੇ ਨੇ gulgule ਵੀ ਪੰਜਾਬ 'ਚ ਤਾਂ ਇਹਨੂੰ gulgule ਹੀ ਕਹਿੰਦੇ ਨੇ, ਬਾਕੀ ਹੋਰ ਪਾਸੇ ਪਤਾ ਨਹੀਂ ਕੀ ਕਹਿੰਦੇ ਆ, ਇਹ ਨਹੀਂ ਪਤਾ। ਤੁਸੀਂ ਦੱਸੋ ਵੀ ਇਹ ਕੀ ਹੁੰਦੇ ਨੇ। ਪੰਜਾਬ 'ਚ ਤਾਂ ਇਹਨਾਂ ਨੂੰ ਮਿੱਠੇ gulgule, ਗੁੜ ਦੇ gulgule ਬਣਦੇ ਆ। parhaan gulgule ਖਾਊਗਾ ਹੁਣ ਹੈਂ? parhaan ਕਹਿੰਦਾ ਮੈਂ ਤਾਂ ਰਸੋਈ 'ਚ ਬੈਠ ਕੇ ਕੋਲ ਹੀ ਬੈਠ ਕੇ ਖਾਣੇ ਆ।
ਕੁਛ ਹੋ ਗਿਆ ਅੱਜ।
ਹਾਂ ਚਲੋ ਵੀ parhaan ਲੈ ਕੇ gulgule ਆ ਰਿਹਾ ਆਪਣੇ, ਹੁਣ ਇਹ gulgule ਖਾਊਗਾ ਬੈਠ ਕੇ। ਕਿੱਥੇ ਬੈਠੂਗਾ ਬਈ? ਚਲੋ ਚਲੋ ਬਈ ਆ ਗਿਆ parhaan। ਨਾਲੇ ਕੱਲ੍ਹ parhaan shopping ਕਰਕੇ ਆਇਆ ਸੀ। parhaan ਕੱਲ੍ਹ ਉੱਥੋਂ ਪੁਰਾਣੇ ਕੀ ਲੈ ਕੇ ਆਂਦਾ ਕੱਲ੍ਹ?
ਕਾ ਪੋਕੇਮੋਨ?
ਇਹ ਕੀ ਆ?
ਕਾ ਪੋਕੇਮੋਨ?
ਪੋਕੇਮੋਨ। ਇਹ ਕਾਰਡ ਪੋਕੇਮੋਨ ਲੈ ਕੇ ਆਇਆ ਵੀ। ਦਿਖਾਓ, ਇਹਦੇ ਵਿੱਚ ਦਿਖਾਓ ਕਿਹੜੇ ਕਾਰਡ। ਹੂੰ
Um, E,
ਹੈਂ?
A,
favourite favourite colour ਕੌਣ ਸਾ ਹੈ?
ਗੋਲਡਨ।
ਅੱਛਾ, ਫੇਵਰੇਟ ਕਾਰਡ ਕਿਹੜਾ ਤੇਰਾ?
ਫੇਵਰੇਟ ਕਾਰਡ ਵੀ ਸੀਗਾ। ਉਹ ਦੇਖਿਓ।
ਹੂੰ ਹੂੰ
ਚਾਰ ਘੰਟੇ ਤੇ ਕਰਨਾ।
इधर के
parhaan ਆਪਦੀ ਮੰਮੀ ਨਾਲ ਬੈਠਾ ਵੀ gulgule ਖਾਈ ਜਾ ਰਿਹਾ ਹੈ। parhaan gulgule ਖਾ ਰਿਹਾ ਹੈ,
gulgule parhaan ਕੇ ਫੇਵਰੇਟ ਹੈ ਨਾ parhaan।
ਦੇ ਫੇਵਰਟ gulgule. ਲਓ ਵੀ ਤੁਹਾਨੂੰ ਕਿਹੜੇ ਹੁੰਦੇ ਨੇ, ਇਹ ਹੁੰਦੇ ਆ। ਇਹ parhaan gulgule ਖਾਈ ਜਾ ਰਿਹਾ ਹੈ। ਇਹ parhaan ਕੱਲ੍ਹ ਕਾਰਡ ਲੈ ਕੇ ਆਇਆ ਸੀਗਾ। ਰਸਤੇ ਦੇ ਵਿੱਚ ਗੋਲਡਸਟ ਲੋਕੇਸ਼ਨ ਪੈਂਦੀ ਆ ਵਧੀਆ, ਉੱਥੇ ਸ਼ੋਰੂਮ ਨੇ। parhaan ਫਿਰ ਜਿੱਦ ਕਰਨ ਲੱਗ ਗਿਆ ਵੀ ਮੈਂ ਤਾਂ ਇਹ ਲੈ। parhaan ਨੇ ਫਿਰ ਇਹ ਕਿਹੜੇ ਕਿਹੜੇ ਕਾਰਡ ਨੇ ਇਹ?
ਪੋਕੇਮੋਨ।
ਪੋਕੇਮੋਨ।
ਹਾਂ।
ਪੋਕੇਮੋਨ। parhaan ਦਾ ਮੂੰਹ ਹੁਣ gulgule ਨਾਲ ਭਰ ਗਿਆ, ਨਾਲੇ gulgule ਖਾ ਰਿਹਾ parhaan। ਹੁਣ ਹੁਣ gulgule ਖਾ ਕੇ ਹੁਣ ਬਾਹਰ ਮੀਂਹ ਦੇਖਣਾਗਾ ਵੀ ਕਿੰਨਾ ਕੁ ਮੀਂਹ ਪੈਂਦਾ ਹੈਂ। ਬਾਹਰ ਨੂੰ ਜਾ ਰਿਹਾ, ਬਾਹਰ ਮੀਂਹ ਦੇਖਣਾ। ਬਸ ਬਾਹਰ ਸੜਕ ਤੇ ਨਾ ਜਾ, ਬਾਹਰ ਬਹੁਤ ਗਿੱਲਾ। ਹੂੰ ਹੂੰ ਚਲ ਆ ਜਾ ਹੁਣ, ਅੰਦਰ ਹੀ ਆ ਜਾ, ਬਾਹਰ ਮੀਂਹ ਬਹੁਤ ਪੈਂਦਾ। ਚੱਲ ਅੰਦਰ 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 ਹੀ ਆ ਜਾਓ, ਅੰਦਰ ਹੀ ਆ ਜਾਓ, ਆ ਜਾਓ, ਬਹੁਤ ਮੀਂਹ ਦੇਖ ਲਿਆ, ਆ ਜਾਓ ਆ ਜਾਓ ਆ ਜਾਓ। ਚਲੋ ਚਲੋ, ਗਿੱਲੇ ਹੋ ਜਾਣਗੇ, ਉਹ ਕੱਪੜੇ ਗਿੱਲੇ ਹੋ ਜਾਣੇ ਆ। ਚਲੋ ਅੰਦਰ ਚਲੋ ਹੁਣ, ਅੰਦਰ ਅੰਦਰ ਚਲੋ ਅੰਦਰ। ਅੱਜ ਬਾਰਾਂ ਵਜੇ ਤੋਂ ਮੀਂਹ ਚੱਲਦਾ, ਮੀਂਹ ਕਾਫੀ ਪੈ ਰਿਹਾ, ਮੀਂਹ ਬੰਦ ਹੀ ਨਹੀਂ ਹੋ ਰਿਹਾ। parhaan ਚਲੋ ਆਪਾਂ ਕਾਰਡ ਖੇਲੀਏ ਫਿਰ, ਕਾਰਡ ਮੈਚ ਕਰੀ, ਕਾਰਡ ਮੈਚ। ਕਾਰਡ ਖੇਡਦੇ ਆ। ਇਹ ਨੇ ਕਾਰਡ, ਕਾਰਡ ਦੇ ਉੱਤੇ ਹੈਗੀ ਆ ਪੋਕੇਮੋਨ ਵੀ ਪਿਕਚਰ। ਇਹ ਆ ਸਿਲਵਰ ਕਲਰ ਦੇ ਕਾਰਡ ਨੇ, ਕਾਫੀ ਸੁੰਦਰ ਨੇ। ਤੇ ਨਾਲ ਦੀ ਨਾਲ parhaan gulgule ਵੀ ਖਾਈ ਜਾ ਰਿਹਾ, ਤੇ ਜਿਹਨੇ ਖਾਣੇ ਆ ਜਾਓ, ਠੀਕ ਨੀ? ਇਹ parhaan ਦੇ ਫੇਵਰੇਟ ਨੇ, ਹੋਰ ਤਾਂ ਕੁਝ ਨਹੀਂ ਖਾਂਦਾ, ਇਕੱਲੇ gulgule ਹੀ ਖਾਂਦਾ ਹੈਂ। ਚਲੋ ਠੀਕ ਆ ਵੀ, ਬਾਏ ਕਰਦੇ parhaan ਫਿਰ ਸਾਰਿਆਂ ਨੂੰ। ਹਾਂ, ਕਿਉਂਕਿ ਚੈਨਲ ਨੂੰ subscribe subscribe ਕਰਿਓ, like, comment, share, support ਕਰੋ।
like ਕਰੋ, like, comment, share, support ਕਰੋ।
ਠੀਕ ਆ ਜੀ, ਬਾਏ ਬਾਏ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।
Bye bye.
ਵੀਡੀਓ ਕਿੱਦਾਂ ਦੀ ਲੱਗੀ ਦੱਸਿਓ, ਇਹ ਫਸਟ ਵੀਡੀਓ ਹੈ।
Video.
Bye.
Bye.
ਉੱਪਰ ਬਾਏ ਕਰ ਦਿਓ ਐਸੇ।
Bye.